ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਅੱਜ ਸਵੇਰੇ ਸਵੇਰੇ ਪੰਜਾਬੀ ਫਿਲਮ ਇੰਡਸਟਰੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ, ਜਿਹਦੇ ਵਿੱਚ ਪੰਜਾਬੀ ਅਦਾਕਾਰ ਤੇ ਕਮੇਡੀਅਨ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ। ਸੋ ਇਹਦੇ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਐਕਟਰੈਸ ਬਲਜਿੰਦਰ ਕੌਰ ਜੀ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਨੇ ਔਰ ਕਈ ਫਿਲਮਾਂ ਐਸੀਆਂ ਸੀ ਜਿਹਦੇ ਵਿੱਚ ਇਹਨਾਂ ਨੂੰ ਜਸਵਿੰਦਰ ਭੱਲਾ ਹੋਣਾ ਦੇ ਨਾਲ ਕੰਮ ਕਰਨ ਦਾ ਮੌਕਾ ਵੀ ਮਿਲਿਆ। ਮੈਮ, ਤੁਹਾਡਾ will TV ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂ, thank you Naveen, thank you.
ਸਵੇਰੇ ਸਵੇਰੇ ਮੈਮ ਅੱਜ ਖਬਰ ਤੁਸੀਂ ਵੀ ਸੁਣੀ ਹੋਣੀ ਹੈ ਕਿ ਜਸਵਿੰਦਰ ਭੱਲਾ ਸਾਡੇ ਵਿੱਚ ਨਹੀਂ ਰਹੇ।
ਹਾਂਜੀ, ਮੈਂ ਹੁਣੇ ਹੀ ਐਕਚੁਅਲੀ ਫੇਸਬੁੱਕ ਖੋਲ੍ਹਿਆ ਸੀਗਾ ਤੇ ਉੱਥੋਂ ਹੀ ਮੈਨੂੰ ਪਤਾ ਲੱਗਿਆ।
ਜੀ, ਤੇ
ਬਹੁਤ ਦੁੱਖ ਦੀ ਗੱਲ ਹੈ, ਬਹੁਤ ਬਹੁਤ ਵੱਡਾ ਲੋਸ ਹੈ ਇੰਡਸਟਰੀ ਵਾਸਤੇ। ਆਪਣੀ ਪੰਜਾਬੀ ਇੰਡਸਟਰੀ 'ਚ ਤਾਂ ਉਹਨਾਂ ਦੇ ਨਾਮ ਤੋਂ ਬਿਨਾਂ ਮਤਲਬ ਏਦਾਂ ਲੱਗਦਾ ਸੀ ਕਿ ਉਹਨਾਂ ਤੋਂ ਬਿਨਾਂ ਫਿਲਮ ਹੀ ਨਹੀਂ ਬਣਦੀ।
ਜੀ ਜੀ।
ਤੇ ਬਹੁਤ ਵੱਡਾ ਝਟਕਾ ਲੱਗਿਆ ਨਿਊਜ਼ ਸੁਣ ਕੇ। ਬਹੁਤ ਬਹੁਤ ਵੱਡਾ ਲੋਸ ਹੈ ਜੀ, ਬਹੁਤ ਵੱਡਾ ਲੋਸ ਹੈ।
65 ਸਾਲ ਦੀ ਉਮਰ ਸੀ ਉਹਨਾਂ ਦੀ ਸਿਰਫ, ਔਰ ਅੱਜ ਵੀ 65 ਸਾਲ ਦੀ ਉਮਰ ਦੇ ਵਿੱਚ ਵੀ ਮਤਲਬ ਉਹ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਉਹ 65 ਸਾਲ ਦੇ ਹੋਣਗੇ, ਜਿਸ ਤਰੀਕੇ ਦਾ ਉਹ ਫਿਲਮਾਂ ਦੇ ਵਿੱਚ ਵਿਅੰਗ ਕਰਦੇ ਸੀ, ਜਿੱਦਾਂ ਦੀ ਉਹਨਾਂ ਦੀ ਅਦਾਕਾਰੀ ਸੀਗੀ।
ਹਾਂ ਬਿਲਕੁਲ, ਬਹੁਤ ਐਨਰਜੈਟਿਕ ਸੀ ਔਰ ਬਹੁਤ ਮਿਹਨਤੀ ਸੀਗੇ।
ਹੂੰ
ਮਤਲਬ ਜਿਸ ਤਰ੍ਹਾਂ ਉਹਨਾਂ ਨੂੰ ਜਦੋਂ ਸਕ੍ਰਿਪਟ ਮਿਲ ਜਾਂਦੀ ਸੀ, ਉਹ ਲਗਾਤਾਰ ਉਹਦੇ ਉੱਤੇ ਮਤਲਬ ਇੰਨਾ ਕੰਮ ਕਰਦੇ ਸੀ ਕਿ ਕੋ ਐਕਟਰਸ ਨੂੰ ਵੀ ਜਿਸ ਤਰ੍ਹਾਂ ਉਹ ਨਾ ਫੋਨ ਕਰ ਕਰਕੇ ਮਤਲਬ ਲਗਾਤਾਰ ਉਸ ਤੇ ਲੱਗੇ ਹੀ ਰਹਿੰਦੇ ਸੀ, ਲੱਗੇ ਹੀ ਰਹਿੰਦੇ ਸੀ, ਮਤਲਬ ਬਹੁਤ ਮਿਹਨਤ ਕਰਦੇ ਸੀਗੇ।
ਹੂੰ
ਔਰ 65 ਸਾਲ ਦੀ ਉਮਰ ਕੋਈ ਮਤਲਬ ਜਾਣ ਵਾਲੀ ਉਮਰ ਥੋੜ੍ਹਾ ਹੀ ਹੈ।
ਜੀ ਜੀ। ਤੁਹਾਡਾ ਫਿਲਮ ਇੰਡਸਟਰੀ ਦੇ ਵਿੱਚ ਉਹਨਾਂ ਦੇ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿ ਤੁਹਾਨੂੰ ਕਿਤੇ ਉਹਨਾਂ ਦੇ? ਜੀ
ਮੈਂ ਉਹਨਾਂ ਦੇ ਨਾਲ ਕੰਮ ਨਹੀਂ ਕੀਤਾ ਸੀ ਅਜੇ ਤੱਕ, ਲੇਕਿਨ ਲੋਕ ਜਿਨ੍ਹਾਂ ਨੇ ਕੀਤਾ ਸੀ ਉਹ ਦੱਸਦੇ ਹੁੰਦੇ ਸੀ ਉਹਨਾਂ ਬਾਰੇ ਕਿ ਜਿਸ ਤਰ੍ਹਾਂ ਸਰ ਫੋਨ ਕਰਕੇ ਕਹਿਣਗੇ ਵੀ ਅੱਛਾ ਇਹ ਨਾ ਡਾਇਲੋਗ ਇੱਦਾਂ ਆ, ਆਪਾਂ ਇਹਦੀ ਪ੍ਰੈਕਟਿਸ ਕਰ ਲਈਏ ਵਗੈਰਾ ਵਗੈਰਾ, ਹੈ ਨਾ।
ਜੀ
ਮੈਨੂੰ ਮੌਕਾ ਨਹੀਂ ਮਿਲਿਆ ਉਹਨਾਂ ਨਾਲ ਕੰਮ ਕਰਨ ਦਾ ਕਿਸੇ ਫਿਲਮ ਵਿੱਚ, ਲੇਕਿਨ ਮੈਂ ਉਹਨਾਂ ਦੀਆਂ ਫਿਲਮਾਂ ਬਹੁਤ ਦੇਖੀਆਂ ਹੋਈਆਂ ਆ। ਮਤਲਬ ਉਹਨਾਂ ਨੇ ਤਾਂ ਇੰਨੇ ਸਾਲ ਆਡੀਅੰਸ ਨੂੰ ਐਂਟਰਟੇਨ ਕੀਤਾ, ਹੈ ਨਾ, ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬੀ ਇੰਡਸਟਰੀ ਨੂੰ ਉੱਪਰ ਲਿਆਉਣ ਵਿੱਚ।
ਜੀ ਜੀ ਜੀ। ਅੱਛਾ, ਜਦੋਂ ਚਾਚਾ ਚਤਰਾ ਇੱਕ ਪਹਿਲੀ ਵਾਰੀ ਜਦੋਂ ਲੋਕਾਂ ਦੇ ਰੂਬਰੂ ਹੁੰਦਾ ਤਾਂ ਇੱਕ ਤਹਿਲਕਾ ਮਚ ਗਿਆ ਪੰਜਾਬ ਦੇ ਵਿੱਚ। ਉਸ ਟਾਈਮ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਦੇਖਿਆ ਨਾ, ਉਸ ਟਾਈਮ ਲੋਕਾਂ ਦਾ ਰੁਝਾਨ ਕਿੱਦਾਂ ਦਾ ਹੁੰਦਾ ਸੀਗਾ ਜਦੋਂ ਚਾਚਾ ਚਤਰਾ ਇੱਕ ਕਰੈਕਟਰ ਹੀ ਲੋਕਾਂ ਦੀ ਜ਼ੁਬਾਨ ਤੇ ਚੜ੍ਹ ਗਿਆ ਸੀ?
ਹਾਂਜੀ ਹਾਂਜੀ, ਮੈਨੂੰ ਯਾਦ ਹੈ, ਅਸੀਂ ਛੋਟੇ ਹੁੰਦੇ ਸੀ ਉਦੋਂ ਥੋੜ੍ਹੇ ਜਿਹੇ, ਤੇ ਉਹ ਲੋਕ ਵੇਟ ਕਰਦੇ ਹੁੰਦੇ ਸੀ ਉਹ ਪ੍ਰੋਗਰਾਮ ਕਦੋਂ ਆਊਗਾ, ਹਨਾ, ਉਹ ਦੇਖਣਾ ਆ।
ਜੀ
ਹਾਂ, ਤੇ ਬਹੁਤ ਬਹੁਤ ਪਪੂਲਰ ਹੋਇਆ ਸੀ ਉਹ ਕੈਰੈਕਟਰ। ਹਾਂਜੀ
ਜੀ ਜੀ। ਠੀਕ ਹੈ ਮੈਮ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, Thank you ਜੀ, thank you.